ਸੁਖਬੀਰ ਸਰਾਵਾਂ, ਇੰਡੀਆ ਟੀਮ ਦਾ ਕੈਪਟਨ, ਅੱਜ ਪਿੰਡ ਪੱਟੀ ਆਏ ਸੀਗੇ ਮੰਤਰੀ ਸਾਹਿਬ ਕੋਲੇ ਤੇ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਮੰਤਰੀ ਸਾਹਿਬ ਨੂੰ ਮਿਲ ਕੇ। ਅਸੀਂ ਕੰਮ ਪਹਿਲਾਂ ਵੀ ਕਰਾ ਸਕਦੇ ਸੀਗੇ ਤੇ ਪਰ ਅਸੀਂ ਦੇਖ ਕੇ ਪਾਸੇ ਮੰਤਰੀ ਸਾਹਿਬ ਦਾ ਲੋਕਾਂ ਨਾਲ ਹੱਸਣਾ ਖੇਡਣਾ ਤੇ ਲੋਕਾਂ ਨਾਲ ਕੰਮ ਕਰਨੇ ਵੀ ਬਹੁਤ ਵਧੀਆ ਮੈਨੂੰ ਲੱਗਿਆ ਕਿ ਮੰਤਰੀ ਸਾਹਿਬ ਜਿਹਦਾ ਵੀ ਫੋਨ ਕਰਦੇ ਆ, ਹੈਂਡ ਫ੍ਰੀ ਕਰਕੇ ਗੱਲ ਕਰਕੇ ਕਰਦੇ ਆ, ਵੀ ਜਿਹਨੂੰ ਲਾਉਂਦੇ ਆ ਫੋਨ, ਹਾਂ ਵੀ ਹੈਂਡ ਫ੍ਰੀ ਕਰਾ ਕੇ ਇਹਦੇ ਦਿਲ 'ਚ ਭੁਲੇਖਾ ਨਾ ਆਵੇ ਖਣੀ ਮੰਤਰੀ ਸਾਹਿਬ ਨੇ ਫੋਨ ਲਾਇਆ ਹੋਊਗਾ ਕਿ ਨਹੀਂ। ਫੋਨ ਲਾ ਕੇ ਗੱਲ ਕਰਕੇ ਅਗਲੇ ਨੂੰ ਕਲੀਅਰ ਕਰਕੇ ਵੀ ਹਾਂ ਤੇਰਾ ਆਹ ਕੰਮ ਹੋ ਗਿਆ ਜਾਂ ਹੋ ਗਿਆ। ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ ਮੰਤਰੀ ਸਾਹਿਬ ਨੂੰ ਮਿਲ ਕੇ, ਵੀ ਇੰਨੀ ਖੁਸ਼ੀ ਕਦੇ ਨਹੀਂ ਹੋਈ ਜਿੰਨੀ ਅੱਜ ਪਹਿਲੇ ਦਿਨ ਖੁਸ਼ੀ ਹੋਈ ਹੈ। ਤੇ ਪੱਟੀ ਵਾਲਿਓ, ਤਰਨ ਤਾਰਨ ਵਾਲਿਓ, ਤੁਸੀਂ ਨਸੀਬਾਂ ਵਾਲੇ ਹੋ ਜਿਹੜੇ ਇਹੋ ਜਿਹੇ ਸਾਹਿਬ ਮੰਤਰੀ ਸਾਹਿਬ ਤੁਹਾਨੂੰ ਮਿਲੇ ਆ, ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇੱਧਰ ਸਾਨੂੰ ਅੰਕਲ ਸਾਹਿਬ ਨੇ ਮੰਤਰੀ ਸਾਹਿਬ ਨਾਲ ਮਿਲਾਇਆ ਤੇ ਅੰਕਲ ਸਾਹਿਬ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਓਏ ਅੰਕਲ ਨਹੀਂ, ਮੁੰਡਾ ਮੇਰੇ ਨਾਲੋਂ ਨਿੱਕਾ।
ਇਹ ਮੇਰੇ ਅੰਕਲ ਆ ਜੀ।
ਤੇ ਅਕਾਲੀਆਂ ਕਾਂਗਰਸੀਆਂ ਚ ਦੱਸ ਦੋ ਰਹੇ ਜੇ ਕਿ ਨਹੀਂ?
ਹੈ?
ਅਕਾਲੀਆਂ ਕਾਂਗਰਸੀਆਂ ਚੋਂ ਵੀ ਕਰਦੇ ਇਸ ਤਰ੍ਹਾਂ ਕਿ ਨਹੀਂ?
ਹਾਂਜੀ, ਅਕਾਲੀ ਕਾਂਗਰਸ ਵੀ ਰਹੇ ਆ, ਪਰ ਉਹ ਹੈਂਡ ਫ੍ਰੀ ਆ ਕੇ ਕੰਮ ਨਹੀਂ ਕਰਦੇ ਸੀ। ਹਾਂਜੀ।
ਨਹੀਂ, ਤੁਹਾਡੇ ਅੰਕਲ ਕਿਉਂ ਲੱਗਦੇ ਮੇਰੇ ਨਾਲੋਂ ਨਿੱਕਾ ਇਹਦੇ ਅੰਕਲ?
ਹੈ ਜੀ।
ਉਹਨੂੰ ਚਿੱਟੀ ਦਾੜੀ ਕਰਕੇ ਗਈ।
ਨਹੀਂ, ਸਹੀ ਗੱਲ ਹੈ ਜੀ, ਬਹੁਤ ਖੁਸ਼ੀ ਹੋਈ ਆ। ਤੁਸੀਂ ਨਸੀਬਾਂ ਵਾਲੇ ਆ। ਤੁਸੀਂ ਵਾਰੀ ਵਾਰੀ ਨਾਲ ਉੱਥੇ ਗੇਟ ਤੇ ਥੋੜਾ ਜਿਹਾ ਧੱਕਾ ਨਾ ਕਰਿਆ ਕਰੋ ਸਾਰੇ, ਪਰ ਨਸੀਬਾਂ ਵਾਲੇ ਜਿਹੋ ਜਿਹੇ ਤੁਹਾਨੂੰ ਇਹੋ ਜਿਹੇ ਮੰਤਰੀ ਮਿਲੇ ਆ, ਠੀਕ ਹੈ।
ਇੱਥੋਂ ਹਿੱਲਣ ਨੂੰ ਜੀ ਨਹੀਂ ਕਰਦਾ, ਬਾਹਰ ਕਿਵੇਂ ਕਰ ਲੈਣ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।